ਸੂਈ ਵੇਖ ਲਈ ਇੱਕ
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਦੀਪਗੜ੍ਹ, ਬਾਈ ਦੇ ਪਿੰਡ ਕਾਲੇ ਦੇ, ਤੇ ਬਾਈ ਕੋਲ ਹੈਗਾ ਚਾਰ ਪੰਜ ਨਗ ਵਿਕਾਊ, ਤੇ ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ ਤੇ ਲੈਂਦੇ ਡਿਟੇਲ ਬਾਈ ਤੋਂ।
ਕਾਲਾ ਇੱਕ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਬਾਈ, ਨਾਮ ਦੱਸੋ ਜੀ ਆਪਣਾ।
ਹੈ ਜੀ, ਨਾਮ ਕਾਲਾ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਨਾਮ? ਨੰਬਰ ਵੀ ਦੱਸ ਦਿਓ ਭਰਾ।
ਨੜਿਨਵੇਂ ਇੱਕ ਅਠਵੰਜਾ ਦਸ ਛੇ ਸੌ ਤਿਰਾਸੀ, ਨੜਿਨਵੇਂ ਇੱਕ ਅਠਵੰਜਾ ਦਸ ਛੇ ਸੌ ਤਿਰਾਸੀ।
ਦੁਬਾਰੇ ਫਿਰ ਦੱਸ ਦਿਓ ਜੀ। ਠੀਕ ਹੈ ਜੀ। ਹਾਂਜੀ ਬਾਈ, ਦੱਸੋ ਪਹਿਲੀ ਗੱਲ ਡਿਟੇਲ ਦੱਸੋ ਜੀ।
ਇਹ ਕੱਲ ਤੜਕੇ ਸੂਈ ਆ ਬਾਈ, ਦਸ ਕਿਲੋ ਬੋਲਾ ਇਹਦੇ ਠਾਂ, ਸਾਹੀਵਾਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਹਾਂ ਬੱਚਾ, ਜੇਰ ਦੀ ਗਾਰੰਟੀ ਆਪਣੀ, ਜੇਰ ਪਈ ਵੀ ਹੈ।
ਤੇ ਆਹ ਬੱਚਾ ਇਹਦਾ? ਠੀਕ ਹੈ ਜੀ।
ਹਾਂ, ਬੱਸਾ ਬਾਈ ਮਗਰ।
ਮਗਰ ਕੀ ਹੈ, ਬੱਚਾ ਕਿ ਬੱਚੀ ਜੀ? ਠੀਕ ਹੈ ਜੀ।
ਹਾਂ,
ਤੇ ਦੁੱਧ ਦੁੱਧ ਵੀਰੇ ਦੱਸੋ ਜੀ ਇਹਦਾ।
ਦੁੱਧ ਇਹਦੇ ਨੌ ਦਸ ਕਿਲੋ ਹੁਣ ਬੋਲਾ ਹੈਗਾ, ਜਾਣੀ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂਗੀ।
ਠੀਕ ਹੈ ਜੀ। ਮਾੜਾ ਤੋਰ ਕੇ ਦਿਖਾਓਗੇ ਜੀ?
ਹਾਂ, ਸੀਲ ਠੰਡੀ ਪੂਰੀ ਹੈ।
ਠੀਕ ਠੀਕ ਹੈ ਜੀ। ਬਾਈ ਦੇਖ ਸਕਦੇ ਫੇਸ ਕੁਆਲਿਟੀ, ਤੋਰਾ ਤਾਰਾ ਤੁਹਾਡੇ ਸਾਹਮਣੇ, ਜੇਰ ਜੂਰ ਬਾਈ ਕਹਿੰਦਾ ਡਨ ਹੋਈ ਵੀ ਆ। ਠੀਕ ਹੈ ਜੀ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ। ਬੋਲਣਾ ਭਰਾ, ਲੇਵਾ ਲੂਵਾ ਦੇਖ ਸਕਦੇ ਹੋ, ਕੁਆਲਿਟੀ ਹੈ। ਠੀਕ ਹੈ ਨਾ। ਬਾਕੀ ਆਪਾਂ ਰੇਟ ਵੀ ਬਾਈ ਨੂੰ ਪੁੱਛਦੇ ਹਾਂ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਬਾਈ, ਰੇਟ ਦੱਸ ਦਿਓ ਜੀ ਇਹਦਾ।
ਇਹਦਾ ਚੁਤਾਲੀ ਹਜ਼ਾਰ ਹੈ ਬਾਈ, ਮਾਨਤਾਨ ਕਰਦੇ ਆ ਵਿੱਚੋਂ ਬਸ।
ਚੁਤਾਲੀ ਹਜ਼ਾਰ ਹੈ।
ਹਾਂ, ਲੈਣ ਦੇਣੀ ਹੈ।
ਠੀਕ ਹੈ ਜੀ।
ਹਾਂ,
ਓਕੇ ਜੀ। ਹਾਂਜੀ, ਅਗਲੀ ਦਾ ਜੀ।
ਇਹ ਸੂਣ ਵਾਲੀ ਹੈ ਬਾਈ।
ਠੀਕ ਹੈ, ਇਹ ਵੀ ਕਹੋ ਜੀ।
ਹਾਂ,
ਇਹ ਵੀ ਖੋਲ ਕੇ ਦਿਖਾ ਦਿਓ ਜੀ। ਕਿੰਨਾ ਕੁ ਟਾਈਮ ਰਹੇਗਾ ਵੀਰੇ ਇਹਦਾ?
ਇਹਦੇ ਬਸ ਦਿਨ ਪੰਜ ਰਹਿ ਗਏ।
ਠੀਕ ਹੈ ਜੀ।
ਹਾਂ, ਦੁੱਧ ਵੀਹ ਕਿਲੋ।
ਬਾਈ ਦੇਖ ਸਕਦੇ ਹੋ। ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਫੇਸ ਕੁਆਲਿਟੀ ਦੇਖਦੇ, ਤੋਰਾ ਤਾਰਾ ਦੇਖਦੇ, ਕੱਦ ਦੀ ਸੁੱਖ ਨਾਲ ਵੱਡੀ ਆ ਕਰਮਾਂ ਵਾਲੀ। ਥਣ ਥੁਣ ਲੇਵੇ ਦਾ ਤੁਸੀਂ ਦੇਖ ਸਕਦੇ ਸਾਹਮਣੇ ਸਾਡੇ। ਠੀਕ ਹੈ ਜੀ। ਦੇਖ ਸਕਦੇ ਹੋ ਥਣ ਥੁਣ ਚਾਰੇ ਥਣ ਇੱਕੋ ਜਿਹਾ। ਫੇਸ ਕੁਆਲਿਟੀ ਦੇਖ ਸਕਦੇ ਜੀ। ਕੱਦ ਕੁੱਦ ਸੁੱਖ ਨਾਲ ਵਧੀਆ। ਬਾਈ ਕਹਿੰਦਾ ਪੰਜ ਚਾਰ ਦਿਨ ਲਊਗੀ ਜੀ। ਤੇ ਕਰਦੇ ਬਾਈ ਆਪਾਂ ਰੇਟ ਦੀ ਗੱਲਬਾਤ ਬਾਈ ਨਾਲ। ਹਾਂਜੀ ਬਾਈ, ਇਹਦਾ ਕੀ ਰੇਟ ਹੈ ਜੀ?
ਇਹਦਾ ਬਹੱਤਰ ਹਜ਼ਾਰ ਮੁੱਲ ਬਾਈ।
ਬਹੱਤਰ ਹਜ਼ਾਰ।
ਹਾਂ, ਮਾਨਤਾਨ ਕਰਦੇ।
ਠੀਕ ਹੈ ਜੀ। ਮਾਨਤਾਨ ਹੋਊਗਾ ਜੀ? ਠੀਕ ਹੈ ਜੀ। ਹਾਂਜੀ, ਤਿੰਨ ਨੰਬਰ ਦੱਸੋ ਜੀ ਇਹਦੀ।
ਇਹ ਗੱਲ ਸੇਲ ਹੋ ਗਈ।
ਸੇਲ ਹੋ ਗਈ?
ਹਾਂ, ਸੇਲ ਹੋ ਗਈ।
ਠੀਕ ਹੈ ਜੀ।
ਹਾਂ, ਇਹ ਹੋ ਗਈ ਆਪਣੀ ਸੱਠ ਦੀ।
ਠੀਕ ਹੈ ਜੀ, ਓਕੇ ਓਕੇ।
ਹਾਂ, ਇਹ ਰਹਿੰਦੀ ਹੈ।
ਇਹ ਸੇਲ ਹੋ ਗਈ।
ਹਾਂ, ਗਾਈਆਂ ਤਾਂ ਆਪਣੇ ਕੋਲ ਮੰਨ ਕੇ ਦਸ ਬਾਰਾਂ ਹੁੰਦੀਆਂ, ਕੱਲ ਵੇਚਤਾ ਮਾਲ, ਕੱਲ ਨੂੰ ਫਿਰ ਨਵਾਂ ਆਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਇਹਦਾ ਦੱਸੋ ਜੀ ਡਿਟੇਲ।
ਇਹਦਾ ਇਹ ਦਿਨ ਬਾਈ ਦਿਨ ਅੱਠ ਲੈ ਜੂਗੀ ਸੂਣ ਦੇ, ਦੁੱਧ ਦੇ ਦਿੰਦੀ ਹੈ ਵੀਹ ਕਿਲੋ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹਦਾ ਰੇਟ ਬਾਹਠ ਹਜ਼ਾਰ ਮੁੱਲ ਹੈ, ਸੱਠ ਦੀ ਦੇ ਦਿਆਂਗੇ।
ਤੇ ਇਹਦਾ ਰੇਟ ਵੀ ਦੱਸ ਦਿਓ ਜੀ ਪਹਿਲਾਂ। ਬਾਹਠ ਹਜ਼ਾਰ ਹੈ। ਠੀਕ ਹੈ ਜੀ।
ਹਾਂ,
ਤੇ ਮਾੜਾ ਖੋਲ ਕੇ ਦਿਖਾਓ ਜੀ ਇਹਨੂੰ। ਹਾਲੇ ਬਾਈ ਕਹਿੰਦਾ ਪੰਜ ਚਾਰ ਦਿਨ ਲਊਗੀ ਜੀ। ਦੇਖ ਸਕਦੇ ਫੇਸ ਕੁਆਲਿਟੀ।
ਦਿਨ ਹਫ਼ਤਾ ਅੱਠ ਦਿਨ ਲੈ ਜੂ ਬਾਈ ਪੂਰੇ, ਦੁੱਧ ਵੀਹ ਕਿਲੋ ਦਿੰਦਾ ਹੈ।
ਹੂੰ ਅੱਠ ਦਿਨ ਬਾਈ। ਠੀਕ ਹੈ ਜੀ। ਮਾੜੇ ਮਾੜੇ ਸਿੰਗ ਵੀ ਹੈਗੇ ਜੀ, ਦੇਖ ਸਕਦੇ ਹੋ। ਤੇ ਥਣ ਥੁਣ ਦੇਖ ਸਕਦੇ ਹੋ। ਬਾਈ ਕਹਿੰਦਾ ਅੱਠ ਦਸ ਦਿਨ ਲੈ ਜੂ, ਮੰਨ ਕੇ ਚੱਲੋ। ਕੱਦ ਕੁੱਦ ਦੀ ਸੁੱਖ ਨਾਲ ਵਧੀਆ ਜੀ, ਕਰਮਾਂ ਵਾਲੀ। ਲੇਵਾ ਲੂਵਾ ਵੀ ਦੇਖ ਸਕਦੇ ਹੋ।
ਠੀਕ ਹੈ ਜੀ। ਠੰਡੀ ਸੀਲ ਬਹੁਤ ਆ ਜੀ।
ਠੰਡੀ ਸੀ ਪੂਰੀ ਲੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਭਰਾ ਮੰਨੋ। ਬਾਈ ਜੀ ਨੇ ਰੇਟ ਵੀ ਸਿੱਧਾ ਦੱਸਤਾ ਜੀ ਇਹਦਾ। ਠੀਕ ਹੈ ਜੀ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਜੀਤਾ ਫਾਰਮ ਟੀਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ।
ਜਰਸੀ ਕ੍ਰੋਸ ਬੈਠ ਹੋਏ।
ਠੀਕ ਹੈ ਜੀ।
ਸੀਲ ਠੰਡੀ ਪੂਰੀ ਹੈ ਲੈ।
ਠੀਕ ਹੈ ਜੀ।
ਹਾਂ, ਤੋਰ ਕੇ ਵੀ ਤੋਰ ਕੇ ਵੀ ਦਿਖਾ ਦਿੰਦੇ ਆਪਾਂ ਹੈਂ।
ਤੇ ਖੋਲ ਕੇ ਦਿਖਾ ਦਿਓ ਜੀ ਇਹਨੂੰ ਜੀ। ਇਹਦਾ ਭਰਾ ਰੇਟ ਰੂਟ ਕੀ ਹੈ ਜੀ?
ਇਹਦਾ ਮੁੱਲ ਪਚਵੰਜਾ ਹਜ਼ਾਰ ਹੈ ਬਾਈ।
ਠੀਕ ਹੈ ਜੀ।
ਹਾਂ, ਪੰਜਾਹ ਦੀ ਦੇ ਦੇਂਗੇ ਪੂਰੀ ਦੀ।
ਠੀਕ ਹੈ ਬਾਈ, ਦੇਖ ਸਕਦੇ ਹੋ ਬਾਈ ਕਹਿੰਦਾ ਪਚਵੰਜਾ ਹਜ਼ਾਰ ਰੁਪਏ ਰੇਟ ਆ, ਪੰਜਾਹ ਹੀ ਦੇ ਦਾਂਗੇ। ਪੰਜ ਸੱਤ ਦਿਨ ਲੱਗੀ ਵੱਧ ਲੱਗੀ ਇਹ?
ਬਾਈ ਨਹੀਂ, ਪੰਦਰਾਂ ਦਿਨ ਰਹਿੰਦੇ ਇਹਦੇ ਹਜੇ ਪੂਰੇ।
ਪੰਦਰਾਂ ਦਿਨ ਲੈਂਦੇ ਜੀ।
ਪੂਰੇ ਪੰਦਰਾਂ ਦਿਨ ਦੀ ਕੱਚੀ ਹੈ, ਜਰਸੀ ਕ੍ਰੋਸ ਹੋਏ।
ਠੀਕ ਹੈ ਜੀ, ਠੀਕ ਹੈ।
ਹਾਂ
ਠੰਡੀ ਸੀਲ ਬਹੁਤ ਵਧੀਆ ਜੀ, ਕੁਆਲਿਟੀ ਦੀ ਗਾਂ। ਠੀਕ ਹੈ ਜੀ, ਸੁੱਖ ਨਾਲ ਰਾਜੀ ਵਧੀਆ। ਠੀਕ ਹੈ ਜੀ। ਬਾਈ ਕਹਿੰਦਾ ਪੰਦਰਾਂ ਕੁ ਦਿਨ ਲੈ ਜੂ ਵਾਲੇ, ਦੇਖ ਸਕਦੇ ਹੋ।
ਨਾ।
ਥਣ ਥੁਣ ਦੇਖ ਸਕਦੇ ਹੋ ਜੀ ਚਾਰੇ। ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ। ਦੁੱਧ ਬਾਈ ਇਹਦਾ ਇਹਦਾ ਮੱਝ ਵਰਗਾ ਹੁੰਦਾ?
ਬਾਈ ਇਹ ਮੱਝਾਂ ਕਦੋਂ ਦਾ ਚੌਦਾਂ ਤੋਂ ਪੰਦਰਾਂ ਕਿਲੋ ਦੇਊ।
ਠੀਕ ਹੈ ਜੀ, ਠੀਕ ਹੈ।
ਹਾਂ।
ਬਾਈ ਦੇਖ ਸਕਦੇ ਹੋ, ਜਿਹੜਾ ਬੰਦੇ ਨੇ ਚਾਹ ਪਾਣਾ ਇਹਨੂੰ ਜਾਣ ਵਾਲਾ ਤਾਂ ਦੁੱਧ ਸੁੱਖ ਨਾਲ ਇਹਦੀ ਵੀ ਬਹੁਤ ਜ਼ਿਆਦਾ ਆ। ਠੀਕ ਹੈ ਜੀ। ਤੇ ਲਊ ਹਲੇ ਬਾਈ ਕਹਿੰਦਾ ਪੰਦਰਾਂ ਅਠਾਰਾਂ ਦਿਨ। ਜੀਤਾ ਫਾਰਮ ਟੀਮ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿਸੇ ਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰ ਰਹੀਏ ਬਾਈ। ਜੇ ਕਿਸੇ ਨੇ ਐਡ ਕਰਾਉਣੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਜੀਤਾ ਫਾਰਮ ਟੀਵੀ ਨੰਬਰ ਨੋਟ ਕਰੋ ਜੀ ਆਪਣਾ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.